ਜੀ, ਸਤਿ ਸ਼੍ਰੀ ਅਕਾਲ ਜੀ। ਲੱਦਾਖ ਰਾਈਡ ਦੀ ਸੈਕੰਡ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਕਿ ਮੈਂ ਜਲੰਧਰ ਤੋਂ ਸ਼੍ਰੀਨਗਰ ਤੱਕ ਦਾ ਆਪਣਾ ਜਿਹੜਾ ਸਫ਼ਰ ਹੈਗਾ, ਉਹਦੀ ਵੀਡੀਓ ਤੁਹਾਨੂੰ ਦਿਖਾਈ ਸੀਗੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼੍ਰੀਨਗਰ ਤੋਂ ਕਾਰਗਿਲ ਤੱਕ ਜਾਵਾਂਗੇ ਤੇ ਰਸਤੇ ਵਿੱਚ ਸਾਨੂੰ ਸੋਨਮਰਗ ਤੇ ਜ਼ੋਜੀਲਾ ਪਾਸ ਦੇਖਣ ਨੂੰ ਮਿਲਣਗੇ, ਹੋਰ ਵੀ ਬਹੁਤ ਸਾਰੀਆਂ ਵਧੀਆ ਵਧੀਆ ਲੋਕੇਸ਼ਨ ਨੂੰ ਦੇਖਣ ਨੂੰ ਮਿਲਣਗੀਆਂ। ਤੇ ਆਪਾਂ ਅੱਜ ਦਾ ਜਿਹੜੇ ਨਾਈਟ ਸਟੇ ਕਰਨੀ ਹੈਗੀ ਆ, ਉਹ ਕਾਰਗਿਲ ਵਿੱਚ ਕਰਨੀ ਆ। ਸੋ ਹੁਣ ਤਕਰੀਬਨ ਸਵੇਰ ਦੇ ਕੋਈ 11 ਕੁ ਵਜੇ ਦਾ ਟਾਈਮ ਹੋਇਆ ਹੈ ਤੇ ਆਪਾਂ ਇੱਥੋਂ ਸ਼੍ਰੀਨਗਰ ਤੋਂ ਆਪਣਾ ਜਿਹੜਾ ਸਫ਼ਰ ਹੈਗਾ ਸ਼ੁਰੂ ਕਰਦੇ ਹਾਂ। ਤੇ ਆਓ ਫਿਰ ਮੇਰੇ ਨਾਲ ਸਫ਼ਰ ਨੂੰ ਇੰਜੋਏ ਕਰੋ, ਚੱਲਦੇ ਹਾਂ ਆਪਾਂ।
ਹਾਂਜੀ, ਸੋ ਲਓ ਜੀ, ਆਪਣੀ ਜਿਹੜੀ ਸ਼੍ਰੀਨਗਰ ਤੋਂ ਲੈ ਕੇ ਤੇ ਕਾਰਗਿਲ ਤੱਕ ਦਾ ਜਿਹੜਾ ਸਫ਼ਰ ਹੈਗਾ ਆ, ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਤੇ ਸ਼ਹਿਰ ਤੋਂ ਬਾਹਰ ਨਿਕਲ ਕੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਤੇਲ ਦਾ ਟੈਂਕ ਹੈਗਾ ਉਹਨੂੰ ਫੁੱਲ ਕਰਵਾ ਲਈਏ, ਕਿਉਂਕਿ ਵੈਸੇ ਨਾ ਰਸਤੇ ਵਿੱਚ ਪੈਟਰੋਲ ਪੰਪ ਬਹੁਤ ਆਉਂਦੇ ਆ। ਤੁਹਾਨੂੰ ਐਕਸਟਰਾ ਜਿਹੜਾ ਕੈਨ ਹੈਗਾ ਉਹ ਕੈਰੀ ਕਰਨ ਦੀ ਲੋੜ ਨਹੀਂ ਹੈਗੀ, ਥੋੜ੍ਹੇ ਥੋੜ੍ਹੇ ਫਰਕ ਦੇ ਨਾਲ ਨਾ ਪੈਟਰੋਲ ਪੰਪ ਆਉਂਦੇ ਰਹਿੰਦੇ ਆ। ਸੋ ਮੈਂ ਇੱਥੋਂ ਸਭ ਤੋਂ ਪਹਿਲਾਂ ਆਪਣਾ ਇਹਦਾ ਟੈਂਕ ਫੁੱਲ ਕਰਵਾ ਕੇ ਫਿਰ ਮੈਂ ਤੁਹਾਨੂੰ, ਕਿਉਂਕਿ ਮੈਂ ਨਾ ਆਪਣੇ ਫੇਸਬੁੱਕ ਪੇਜ ਦੇ ਉੱਤੇ ਆਪਣੇ ਇਸ ਟੂਰ ਬਾਰੇ ਕਾਫੀ ਸਾਰੀਆਂ ਫੋਟੋਜ਼ ਸ਼ੇਅਰ ਕਰ ਚੁੱਕਾ ਹਾਂ ਅਤੇ ਉਹਨਾਂ ਫੋਟੋਜ਼ ਦੇ ਉੱਤੇ ਮੈਨੂੰ ਬਹੁਤ ਸਾਰੇ ਕਮੈਂਟ ਵੀ ਮਿਲੇ ਆ, ਜਿਹਦੇ ਵਿੱਚ ਜ਼ਿਆਦਾਤਰ ਕਮੈਂਟ ਮੈਨੂੰ ਇਹੀ ਮਿਲੇ ਆ ਕਿ ਸ਼੍ਰੀਨਗਰ ਜੇ ਆਪਾਂ ਜਾਣਾ ਹੋਵੇ ਤਾਂ ਕਿਹੜੇ ਸਾਧਨ ਰਾਹੀਂ ਜਾਇਆ ਜਾਵੇ, ਕੀ ਸਾਨੂੰ ਸ਼੍ਰੀਨਗਰ ਬਾਏ ਟ੍ਰੇਨ 'ਤੇ ਬੱਸ 'ਤੇ ਜਾਣਾ ਚਾਹੀਦਾ ਜਾਂ ਫਿਰ ਆਪਣੇ ਸਾਧਨ 'ਤੇ ਜਾਣਾ ਚਾਹੀਦਾ ਜਾਂ ਫਿਰ ਸਾਨੂੰ ਬਾਏ ਏਅਰ ਜਾਣਾ ਚਾਹੀਦਾ, ਕਿਸ ਤਰੀਕੇ ਨਾਲ ਘੁੰਮਣਾ ਚਾਹੀਦਾ। ਸੋ ਲਓ ਜੀ, ਹੁਣ ਆਪਾਂ ਸ਼੍ਰੀਨਗਰ ਤੋਂ ਅੱਗੇ ਨਿਕਲ ਚੁੱਕੇ ਹਾਂ ਸੋਨਮਾਰਗ ਵੱਲ ਅਤੇ ਮੈਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦਊਂਗਾ ਜਿੰਨੀ ਕੁ ਜਾਣਕਾਰੀ ਮੈਨੂੰ ਹੈਗੀ, ਕਿਉਂਕਿ ਮੇਰਾ ਇਹ ਸ਼੍ਰੀਨਗਰ ਦਾ ਦੂਸਰਾ ਟੂਰ ਆ। ਪਹਿਲੀ ਵਾਰੀ ਜਦੋਂ ਮੈਂ ਸ਼੍ਰੀਨਗਰ ਗਿਆ ਸੀਗਾ, ਉਦੋਂ ਮੈਂ ਬਾਏ ਟ੍ਰੇਨ ਅਤੇ ਬਾਏ ਬੱਸ ਮੈਂ ਗਿਆ ਸੀਗਾ ਅਤੇ ਹੁਣ ਮੈਂ ਆਪਣੇ ਸਾਧਨ 'ਤੇ ਆਇਆ ਹੈਗਾ ਅਤੇ ਉਦੋਂ ਦਾ ਵੀ ਐਕਸਪੀਰੀਅੰਸ ਤੁਹਾਨੂੰ ਸ਼ੇਅਰ ਕਰੂੰਗਾ ਅਤੇ ਹੁਣ ਦਾ ਐਕਸਪੀਰੀਅੰਸ ਵੀ ਸ਼ੇਅਰ ਕਰੂੰਗਾ। ਕਿਹੜਾ ਜ਼ਿਆਦਾ ਮੈਨੂੰ ਕੋਸਟ ਇਫੈਕਟਿਵ ਟੂਰ ਲੱਗਿਆ, ਕੀ ਮੈਨੂੰ ਫਰਕ ਲੱਗਿਆ ਆਪਣੇ ਸਾਧਨ 'ਤੇ ਜਾਣ ਦਾ ਅਤੇ ਕੀ ਮੈਨੂੰ ਫਰਕ ਲੱਗਿਆ ਟ੍ਰੇਨ ਉੱਤੇ ਜਾਣ ਦਾ। ਕਿਉਂਕਿ ਦੇਖੋ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ, ਸੜਕਾਂ ਦੀ ਹਾਲਤ ਦੇਖੋ। ਤੁਸੀਂ ਮੇਰੀ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਆ ਕਿ ਸੜਕਾਂ ਦੀ ਹਾਲਤ ਜਿਹੜੀ ਹੈਗੀ ਕਿੰਨੀ ਵਧੀਆ ਆ। ਸੋ ਜੇਕਰ ਤੁਸੀਂ ਆਪਣੇ ਸਾਧਨ 'ਤੇ ਵੀ ਆਉਣਾ ਚਾਹੁੰਦੇ ਆ ਤਾਂ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਆਪਣੇ ਸਾਧਨ ਦੀ ਫਾਇਦੇ ਜਿਹੜੇ ਹੈਗੇ ਉਹ ਦੇਖ ਲੈਂਦੇ ਹਾਂ। ਦੇਖੋ, ਜਦੋਂ ਤੁਸੀਂ ਆਪਣੇ ਬਾਈਕ ਜਾਂ ਫਿਰ ਆਪਣੀ ਕਾਰ ਦੇ ਉੱਤੇ ਆਓਗੇ ਤਾਂ ਤੁਹਾਨੂੰ ਇੱਦਾਂ ਦੀਆਂ ਸੜਕਾਂ ਦੇਖਣ ਨੂੰ ਮਿਲਣਗੀਆਂ ਜਿਹਦੇ ਉੱਤੇ ਤੁਸੀਂ ਡਰਾਈਵਿੰਗ ਜਿਹੜੀ ਹੈਗੀ ਹੈ ਜਾਂ ਰਾਈਡਿੰਗ ਹੈਗੀ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਆ। ਜੇਕਰ ਮੈਂ ਟਰੈਫਿਕ ਜਾਮ ਦੀ ਗੱਲ ਕਰਾਂ ਤਾਂ ਟਰੈਫਿਕ ਜਿਹੜਾ ਹੈਗਾ ਆ ਉਹ ਤੁਹਾਨੂੰ ਜਦੋਂ ਤੁਸੀਂ ਪਠਾਨਕੋਟ ਤੋਂ ਅੱਗੇ ਜਾਓਗੇ ਊਧਮਪੁਰ ਵੱਲ ਨੂੰ, ਅਤੇ ਪਠਾਨਕੋਟ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਨਾ ਊਧਮਪੁਰ ਜਾਣ ਲਈ ਇੱਕ ਸ਼ੋਰਟਕੱਟ ਰਸਤਾ ਦੱਸਦਾ, ਯਾਨੀ ਕਿ ਜੰਮੂ ਜਾਣ ਦੀ ਲੋੜ ਨਹੀਂ ਹੈਗੀ ਜੇ ਤੁਸੀਂ ਸ਼੍ਰੀਨਗਰ ਜਾਣਾ। ਅਤੇ ਮੈਂ ਸਾਲ 2024 ਦੀ ਗੱਲ ਕਰਦਾ ਪਿਆ।
ਇਸ ਸਾਲ ਮੈਂ ਕੀ ਦੇਖਿਆ ਕਿ ਪਠਾਨਕੋਟ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਜਦੋਂ ਊਧਮਪੁਰ ਵੱਲ ਨੂੰ ਜਾਈਦਾ ਤੇ ਜਿਹੜਾ ਸ਼ਾਰਟਕਟ ਰਸਤਾ ਹੈਗਾ ਨਾ, ਉਹ ਤਕਰੀਬਨ 5-7 ਕਿਲੋਮੀਟਰ ਦਾ ਰਸਤਾ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਖਰਾਬ ਆ। ਜੇਕਰ ਤੁਸੀਂ ਆਪਣੀ ਕਾਰ ਵਿੱਚ ਜਾਓਗੇ ਤਾਂ ਫਿਰ ਤਾਂ ਤੁਸੀਂ ਧੂੜ ਮਿੱਟੀ ਤੋਂ ਬਚ ਜਾਓਗੇ, ਪਰ ਜੇ ਤੁਸੀਂ ਆਪਣੀ ਬਾਈਕ 'ਤੇ ਜਾਓਗੇ ਤਾਂ ਆਪਣੇ ਆਪ ਨੂੰ ਪੂਰਾ ਲਪੇਟ ਕੇ ਜਾਇਓ, ਕਿਉਂਕਿ ਉਹ ਸੜਕ ਬਣਦੀ ਪਈ ਆ ਔਰ ਸੜਕ ਦੇ ਉੱਤੇ ਧੂੜ ਮਿੱਟੀ ਬਹੁਤ। ਸਭ ਤੋਂ ਪਹਿਲੀ ਤਾਂ ਸਲਾਹ ਇਹ ਹੈਗੀ ਹੈ ਕਿ ਜੇ ਤੁਸੀਂ ਉਸ ਸ਼ਾਰਟਕਟ ਰਸਤੇ ਨੂੰ ਲੈਣਾ ਹੈ ਤਾਂ ਆਪਣੇ ਕੱਪੜੇ ਵਗੈਰਾ ਬਚਾਉਣ ਦੇ ਲਈ ਤੁਸੀਂ ਆਪਣੇ ਆਪ ਨੂੰ ਲਪੇਟ ਲਿਓ। ਹੁਣ ਦੂਸਰੀ ਗੱਲ ਕਰਦੇ ਹਾਂ ਟਰੈਫਿਕ ਦੀ। ਟਰੈਫਿਕ ਜਿਹੜਾ ਤੁਹਾਨੂੰ ਮਿਲਣਾ ਹੈਗਾ ਉਹ ਮਿਲਣਾ ਰਾਮਬਨ ਤੋਂ ਲੈ ਕੇ ਬਨਿਹਾਲ ਤੱਕ। ਉਹ ਜਿਹੜਾ ਥੋੜ੍ਹਾ ਜਿਹਾ 35-40 ਕਿਲੋਮੀਟਰ ਜਿਹੜਾ ਰਸਤਾ ਹੈਗਾ ਨਾ, ਉੱਥੇ ਵੀ ਤੁਹਾਨੂੰ ਜ਼ਿਆਦਾ ਟਰੈਫਿਕ ਮਿਲਣਾ ਜਾਂ ਫਿਰ ਰਾਮਬਨ ਦੇ ਵਿੱਚ ਮਿਲੂਗਾ ਜਾਂ ਫਿਰ ਬਨਿਹਾਲ ਦੇ ਤੱਕ ਉੱਥੇ ਸ਼ਹਿਰ ਦੇ ਵਿੱਚ ਮਿਲੂਗਾ, ਕਿਉਂਕਿ ਉੱਥੇ ਨਾ ਸੜਕ ਨੂੰ ਚੌੜੇ ਕਰਨ ਦਾ ਕੰਮ ਚੱਲ ਰਿਹਾ, ਯਾਨੀ ਕਿ 4 ਲੇਨ ਸੜਕ ਬਣਾਉਣ ਦਾ ਕੰਮ ਚੱਲ ਰਿਹਾ ਆ। ਅਤੇ ਕੰਸਟਰਕਸ਼ਨ ਪਿਛਲੇ ਸਾਲ ਵੀ ਉੱਥੇ ਕਾਫੀ ਜ਼ਿਆਦਾ ਹੋ ਰਹੀ ਸੀ, ਇਸ ਸਾਲ ਵੀ ਉੱਥੇ ਕਾਫੀ ਜ਼ਿਆਦਾ ਕੰਸਟਰਕਸ਼ਨ ਹੋ ਰਹੀ ਆ। ਇਸ ਤੋਂ ਇਲਾਵਾ ਬਾਕੀ ਜੇਕਰ ਆਪਾਂ ਗੱਲ ਕਰੀਏ ਤਾਂ ਸਾਰੇ ਸ਼੍ਰੀਨਗਰ ਦੇ ਵਿੱਚ ਤੁਹਾਨੂੰ ਇੱਦਾਂ ਦੀਆਂ ਸੜਕਾਂ ਮਿਲਣਗੀਆਂ ਜਿੱਦਾਂ ਦੀ ਤੁਸੀਂ ਸਾਹਮਣੇ ਵੀਡੀਓ ਦੇ ਵਿੱਚ ਦੇਖ ਰਹੇ ਆ। ਅਤੇ ਇੱਥੇ ਹੋਰ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਕਿ ਟਰੈਫਿਕ ਵੀ ਸੜਕਾਂ ਦੇ ਉੱਤੇ ਘੱਟ ਹੀ ਹੈਗੀ ਹੈ, ਤਾਂ ਤੁਸੀਂ ਦੇਖ ਹੀ ਲਓ, ਮੇਰੇ ਵੀਡੀਓ ਦੇ ਵਿੱਚ ਹੀ ਦੇਖ ਸਕਦੇ ਆ। ਅਤੇ ਆਲੇ ਦੁਆਲੇ ਦੇ ਜੇ ਮੈਂ ਵਿਊ ਦੀ ਗੱਲ ਕਰਾਂ ਤਾਂ ਤੁਸੀਂ ਦੇਖੋ ਇੱਥੇ ਨਾ ਪਹਾੜ ਜਿਹੜੇ ਹੈਗੇ ਆ ਉਹ ਸੜਕਾਂ ਤੋਂ ਕਾਫੀ ਦੂਰ ਦੂਰ ਆ। ਸੋ ਇਹਦਾ ਫਾਇਦਾ ਕੀ ਹੁੰਦਾ, ਤੁਹਾਨੂੰ ਵਿਊ ਜਿਹੜਾ ਹੈਗਾ ਨਾ ਬਹੁਤ ਖੁੱਲ੍ਹਾ ਵਿਊ ਅਤੇ ਬੜਾ ਸ਼ਾਨਦਾਰ ਵਿਊ ਦੇਖਣ ਨੂੰ ਮਿਲਦਾ। ਹੁਣ ਜੇਕਰ ਆਪਾਂ ਗੱਲ ਕਰੀਏ ਆਪਣੇ ਸਾਧਨ 'ਤੇ ਆਉਣ ਦੀ, ਤਾਂ ਉਹਨਾਂ ਵਿੱਚ ਤੁਸੀਂ ਜੇ ਬਾਈਕ 'ਤੇ ਆਉਣਾ ਜਾਂ ਫਿਰ ਕਾਰ 'ਤੇ ਆਉਣਾ ਤਾਂ ਉਹਨਾਂ ਦੇ ਵੀ ਆਪਣੇ ਆਪਣੇ ਫਾਇਦੇ ਨੁਕਸਾਨ ਆ। ਜੇਕਰ ਤੁਸੀਂ ਕਾਰ ਵਿੱਚ ਆਉਂਦੇ ਆ ਤਾਂ ਕਾਰ ਦਾ ਨੁਕਸਾਨ ਇਹ ਹੈਗਾ ਕਿ ਤੁਸੀਂ ਜੇ ਮੰਨ ਲਓ ਰਾਮਬਨ ਜਾਂ ਬਨਿਹਾਲ ਕਿਤੇ ਟਰੈਫਿਕ ਦੇ ਵਿੱਚ ਫਸ ਗਏ ਤਾਂ ਤੁਹਾਨੂੰ ਕਈ ਘੰਟੇ ਤੱਕ ਟਰੈਫਿਕ ਵਿੱਚ ਫਸਣਾ ਪਊਗਾ। ਅਤੇ ਜੇਕਰ ਤੁਸੀਂ ਬਾਈਕ 'ਤੇ ਆਉਂਦੇ ਆ ਤਾਂ ਫਿਰ ਬਾਈਕ ਦੇ ਉੱਤੇ ਟਰੈਫਿਕ ਵਿੱਚ ਨਹੀਂ ਫਸਦਾ ਬੰਦਾ, ਕਿਉਂਕਿ ਮੈਂ ਹੁਣ ਬਾਈਕ ਦੇ ਉੱਤੇ ਆਇਆ ਅਤੇ ਮੈਂ ਕਿਤੇ ਵੀ ਟਰੈਫਿਕ ਵਿੱਚ ਮੈਨੂੰ ਰੁਕਣ ਦੀ ਲੋੜ ਨਹੀਂ ਪਈ। ਹੁਣ ਮੈਂ ਰਾਮਬਨ ਤੋਂ ਵੀ ਨਿਕਲ ਕੇ ਆਇਆ, ਬਨਿਹਾਲ ਤੋਂ ਵੀ ਨਿਕਲ ਕੇ ਆਇਆ, ਪਰ ਮੈਨੂੰ ਇੱਕ ਮਿੰਟ ਵੀ ਕਹਿ ਲਓ ਕਿਤੇ ਬ੍ਰੇਕ ਨਹੀਂ ਲਾਉਣੀ ਪਈ, ਕਿਉਂਕਿ ਜਿਹੜਾ ਬਾਈਕ ਵਾਲੇ ਨੂੰ ਨਾ ਰੋਕਦੇ ਨਹੀਂ ਕੋਈ ਵੀ। ਇਸ ਤੋਂ ਇਲਾਵਾ ਹੁਣ ਜੇ ਆਪਾਂ ਗੱਲ ਕਰੀਏ ਕਾਰ ਦੇ ਉੱਤੇ ਆਉਣ ਦੀ, ਤਾਂ ਕਾਰ ਦੇ ਉੱਤੇ ਆਉਣ ਦਾ ਇਹ ਬੈਨੀਫਿਟ ਹੈਗਾ ਆ ਕਿ ਤੁਹਾਨੂੰ ਥਕਾਵਟ ਨਹੀਂ ਹੋਊਗੀ, ਤੁਸੀਂ ਬੜੇ ਆਰਾਮ ਨਾਲ ਕਾਰ ਚਲਾ ਕੇ ਆਓਗੇ। ਪਰ ਤੁਸੀਂ ਸਿਰਫ ਅਤੇ ਸਿਰਫ ਰਾਮਬਨ ਅਤੇ ਬਨਿਹਾਲ ਜਿਹੜਾ ਉਹ 35-40 ਕਿਲੋਮੀਟਰ ਦਾ ਏਰੀਆ ਹੈਗਾ, ਉੱਥੇ ਤੁਹਾਨੂੰ ਟਰੈਫਿਕ ਦੇਖਣ ਨੂੰ ਮਿਲੂਗਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਇਹ ਜਿਹੜਾ ਰੂਟ ਹੈਗਾ ਆ, ਜਿੱਦਾਂ ਕਿ ਮੈਂ ਤੁਹਾਨੂੰ ਦੱਸ ਹੀ ਚੁੱਕਾ ਕਿ ਇਹ ਵਾਲਾ ਰੂਟ ਸ਼੍ਰੀਨਗਰ ਤੋਂ ਸੋਨਾਮਾਰਗ ਤੱਕ ਜਾਂਦਾ ਆ। ਅਤੇ ਇੱਥੇ ਜ਼ਿਆਦਾਤਰ ਸੜਕ ਤਾਂ ਵੈਸੇ ਠੀਕ ਹੀ ਹੈਗੀ ਹੈ। ਤੁਸੀਂ ਦੇਖੋ ਹਰ ਤਰ੍ਹਾਂ ਦੀ ਗੱਡੀ, ਯਾਨੀ ਕਿ ਉੱਚੀ ਗਰਾਊਂਡ ਕਲੀਅਰੈਂਸ ਵਾਲੀ, ਘੱਟ ਗਰਾਊਂਡ ਕਲੀਅਰੈਂਸ ਵਾਲੀ, ਮਤਲਬ ਕਿ ਹਰ ਤਰ੍ਹਾਂ ਦੀ ਗੱਡੀ ਜਿਹੜੀ ਹੈਗੀ ਹੈ ਇੱਥੇ ਚੱਲ ਰਹੀ ਆ, ਪ੍ਰੋਬਲਮ ਨਹੀਂ ਹੈਗੀ ਕੋਈ ਵੀ। ਪਰ ਕਿਤੇ ਕਿਤੇ 2 ਕੁ ਕਿਲੋਮੀਟਰ ਦਾ ਏਰੀਆ ਮੈਨੂੰ ਇੱਦਾਂ ਦਾ ਦੇਖਣ ਨੂੰ ਮਿਲਿਆ ਜਿੱਥੇ ਸੜਕ ਜਿਹੜੀ ਹੈਗੀ ਆ ਉਹ ਖਰਾਬ ਸੀਗੀ, ਕਿਉਂਕਿ ਉੱਥੇ ਸੜਕ ਟੁੱਟੀ ਹੋਣ ਦੀ ਵਜ੍ਹਾ ਕਰਕੇ ਧੂੜ ਮਿੱਟੀ ਬਹੁਤ ਜ਼ਿਆਦਾ ਉੱਡਦੀ ਪਈ ਸੀਗੀ। ਉਹ ਤੁਹਾਨੂੰ ਅੱਗੇ ਵੀ ਕਿਤੇ ਆਊਗਾ ਤਾਂ ਇੱਥੇ ਵੀਡੀਓ ਦੇ ਵਿੱਚ ਤਾਂ ਤੁਸੀਂ ਮੈਂ ਤੁਹਾਨੂੰ ਉਹ ਦਿਖਾਉਣਾ ਰਸਤਾ। ਅਤੇ ਹੁਣ ਜੇ ਆਪਾਂ ਗੱਲ ਕਰੀਏ ਦੂਸਰਾ ਸਾਧਨ, ਜੇਕਰ ਕੋਈ ਵਿਅਕਤੀ ਸ਼੍ਰੀਨਗਰ ਆਉਣਾ ਚਾਹੁੰਦਾ ਆ ਟ੍ਰੇਨ ਜਾਂ ਫਿਰ ਬੱਸ ਰਾਹੀਂ, ਅਤੇ ਮੈਂ ਪਿਛਲੇ ਸਾਲ ਟ੍ਰੇਨ ਅਤੇ ਬੱਸ ਦੇ ਉੱਤੇ ਆਇਆ ਸੀਗਾ ਅਤੇ ਉਦੋਂ ਦਾ ਮੇਰਾ ਐਕਸਪੀਰੀਅੰਸ ਕੀ ਰਿਹਾ। ਦੇਖੋ, ਜੇ ਤੁਸੀਂ ਟ੍ਰੇਨ ਉੱਤੇ ਆਉਣਾ ਚਾਹੁੰਦੇ ਆ, ਸ਼੍ਰੀਨਗਰ ਪਹੁੰਚਣਾ ਚਾਹੁੰਦੇ ਆ, ਤਾਂ ਤੁਹਾਡੇ ਕੋਲ ਦੋ ਰਸਤੇ ਆ। ਜਾਂ ਤਾਂ ਤੁਸੀਂ ਜੰਮੂ ਉਤਰ ਜਾਓ ਅਤੇ ਜਾਂ ਫਿਰ ਤੁਸੀਂ ਊਧਮਪੁਰ ਤੱਕ, ਤੁਹਾਨੂੰ ਵੱਧ ਤੋਂ ਵੱਧ ਊਧਮਪੁਰ ਤੱਕ ਟ੍ਰੇਨ ਮਿਲ ਜੂਗੀ, ਕਿਉਂਕਿ ਉਸ ਤੋਂ ਅੱਗੇ ਜਿਹੜਾ ਰੇਲਵੇ ਟਰੈਕ ਹੈਗਾ ਆ ਉਹ ਬਣਦਾ ਪਿਆ ਆ, ਪ੍ਰੋਪਰ ਪੂਰਾ ਰੇਲਵੇ ਟਰੈਕ ਬਣਿਆ ਨਹੀਂ ਹੈਗਾ। ਅਤੇ ਅੱਛਾ, ਮੈਂ ਤੁਹਾਨੂੰ ਗੱਲ ਕਰ ਰਿਹਾ ਸੀਗਾ ਨਾ ਕਿ ਸ਼੍ਰੀਨਗਰ ਤੋਂ sonamarg ਵਾਲਾ ਰਸਤਾ ਥੋੜ੍ਹਾ ਜਿਹਾ ਕਿਤੇ ਕਿਤੇ ਖਰਾਬ ਆ। ਆਹ ਤੁਸੀਂ ਦੇਖੋ ਸਾਹਮਣੇ ਸਾਡੇ ਰਸਤਾ ਆ ਹੀ ਗਿਆ ਹੈਗਾ, ਪਰ ਇਹ ਇੰਨਾ ਜ਼ਿਆਦਾ ਖਰਾਬ ਨਹੀਂ ਹੈਗਾ ਕਿ ਤੁਸੀਂ ਇੱਥੇ ਬਾਈਕ ਨਾ ਚਲਾ ਸਕੋ ਜਾਂ ਤੁਸੀਂ ਕਾਰ ਨਾ ਚਲਾ ਸਕੋ। ਕਾਰ ਜਾਂ ਬਾਈਕ ਚੱਲ ਜਾਂਦੀ ਆ। ਮਾੜਾ ਜਿਹਾ ਬਾਈਕ ਵਾਲੇ ਨੂੰ ਪਰੇਸ਼ਾਨੀ ਕੀ ਆਉਂਦੀ ਹੈ ਕਿ ਧੂੜ ਥੋੜ੍ਹੀ ਜਿਹੀ ਉੱਡਦੀ ਹੈ, ਪਰ ਕਾਰ ਵਾਲੇ ਨੂੰ ਇਹ ਪਰੇਸ਼ਾਨੀ ਨਹੀਂ ਆਊਗੀ। ਹੁਣ ਆਪਾਂ ਗੱਲ ਕਰਦੇ ਪਏ ਸੀਗੇ ਕਿ ਜੇ ਬਾਏ ਟ੍ਰੇਨ ਆਉਣਾ ਆ, ਅਤੇ ਜੇਕਰ ਤੁਸੀਂ ਬਾਏ ਟ੍ਰੇਨ ਆਉਂਦੇ ਆ ਤਾਂ ਤੁਸੀਂ ਸਭ ਤੋਂ ਪਹਿਲਾਂ ਜੰਮੂ ਰੇਲਵੇ ਸਟੇਸ਼ਨ 'ਤੇ ਉਤਰੋਗੇ। ਉੱਥੇ ਤੁਹਾਨੂੰ ਰੇਲਵੇ ਸਟੇਸ਼ਨ ਦੇ ਬਾਹਰੋਂ ਵੀ ਸਰਕਾਰੀ ਬੱਸ ਮਿਲ ਜੂਗੀ ਅਤੇ ਤੁਹਾਨੂੰ ਬੱਸ ਸਟੈਂਡ ਤੋਂ ਵੀ ਬੱਸ ਮਿਲ ਜੇਗੀ। ਪਰ ਉੱਥੇ ਇੱਕ ਗੱਲ ਧਿਆਨ ਦੇਣ ਯੋਗ ਕੀ ਹੈਗੀ ਹੈ, ਮੇਰੇ ਨਾਲ ਪਿਛਲੇ ਸਾਲ ਕੀ ਹੋਇਆ ਕਿ ਮੈਂ ਪਿਛਲੇ ਸਾਲ ਜਦੋਂ ਬਾਏ ਟ੍ਰੇਨ 'ਤੇ ਉੱਥੇ ਜੰਮੂ ਪਹੁੰਚਿਆ ਸੀਗਾ ਅਤੇ ਮੈਂ ਉੱਥੇ ਤਕਰੀਬਨ ਸ਼ਾਮ ਦੇ 4 ਕੁ ਵਜੇ ਟ੍ਰੇਨ ਉੱਥੇ ਪਹੁੰਚੀ ਸੀਗੀ। ਅਤੇ ਜਿੱਦਾਂ ਹੀ ਮੈਂ ਉੱਥੋਂ ਟ੍ਰੇਨ ਤੋਂ ਉਤਰ ਕੇ ਬੱਸ ਸਟੈਂਡ ਗਿਆ ਅਤੇ ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਜੰਮੂ ਤੋਂ ਸ਼੍ਰੀਨਗਰ ਜਾਣ ਵਾਲੀ ਜਿਹੜੀ ਲਾਸਟ ਬੱਸ ਹੈਗੀ ਆ, ਸਰਕਾਰੀ ਬੱਸ ਜਿਹੜੀ ਹੈਗੀ ਆ, ਉਹ 2 ਵਜੇ ਚੱਲਦੀ ਆ। ਉਸ ਤੋਂ ਬਾਅਦ ਸਰਕਾਰੀ ਬੱਸ ਨਹੀਂ ਚੱਲਦੀ ਅਤੇ ਉਸ ਤੋਂ ਬਾਅਦ ਫਿਰ ਪ੍ਰਾਈਵੇਟ ਬੱਸਾਂ ਜਿਹੜੀਆਂ ਸਲੀਪਰ ਬੱਸਾਂ ਹੁੰਦੀਆਂ ਉਹ ਚੱਲਦੀਆਂ। ਅਤੇ ਉਹ ਸਲੀਪਰ ਬੱਸਾਂ ਵਾਲੇ ਫਿਰ ਜਿਹੜਾ ਕਿਰਾਇਆ ਵੀ ਹੈਗਾ ਉਹ ਆਪਣੀ ਮਰਜ਼ੀ ਦਾ ਲੈਂਦੇ ਆ ਅਤੇ ਬੱਸ ਵੀ ਆਪਣੀ ਫਿਰ ਮਰਜ਼ੀ ਨਾਲ ਹੀ ਚਲਾਉਂਦੇ ਆ, ਵੀ ਮਤਲਬ ਕਿ ਉਹਦੇ ਵਿੱਚ ਤੁਸੀਂ ਲੇਟ ਹੋ ਸਕਦੇ ਆ। ਸੋ ਚਲੋ ਇਹ ਤਾਂ ਸੀਗਾ ਵੀ ਆਪਾਂ ਕਿੱਦਾਂ ਆ ਸਕਦੇ ਹਾਂ, ਪਰ ਹੁਣ ਜਿਹੜਾ ਇਸ ਵੀਡੀਓ ਦੀ ਮੈਂ ਗੱਲ ਕਰਦਾ ਕਿ ਤੁਸੀਂ ਦੇਖੋ ਸਾਹਮਣੇ ਜਿਹੜਾ ਬਰਫ਼ ਦਾ ਪਹਾੜ ਹੈਗਾ ਆ, ਉਹ ਹੈਗਾ ਆ ਜੋਜੀਲਾ ਪਾਸ। ਅਤੇ ਅੱਜ ਮੈਂ ਉਸ ਬਰਫ਼ ਦੇ ਪਹਾੜ ਨੂੰ ਕ੍ਰੋਸ ਕਰਨਾ ਆ ਬਿਲਕੁਲ ਉਹਦੇ ਉੱਪਰੋਂ ਦੀ। ਉਹਦੀ ਵੀਡੀਓ ਤਾਂ ਤੁਹਾਨੂੰ ਮਿਲੂਗੀ ਹੀ, ਪਰ ਸੜਕ ਦੇ ਨਾਲ ਨਾਲ ਨਾ ਇੱਕ ਦਰਿਆ ਚੱਲ ਰਿਹਾ ਅਤੇ ਮੇਰਾ ਬੜੇ ਚਿਰ ਤੋਂ ਦਿਲ ਕਰਦਾ ਕਿ ਇਹਦੇ ਨੇੜੇ ਜਾਵਾਂ।
ਸੋਨਮਰਗ ਤੋਂ ਥੋੜ੍ਹਾ ਜਿਹਾ ਪਹਿਲਾਂ ਇੱਥੇ ਮੈਨੂੰ ਆਪਣਾ ਜਿਹੜਾ ਆਹ ਦਰਿਆ ਜਿਹੜਾ ਹੈਗਾ ਆ, ਇਹ ਲਾਗੇ ਆਏ ਆ ਇਹਦੇ, ਤੇ ਮੇਰਾ ਦਿਲ ਕੀਤਾ ਕਿ ਇੱਥੇ ਆਪਾਂ ਪਾਣੀ ਦੇ ਨੇੜੇ ਜਾ ਕੇ ਆਈਏ ਤੇ ਇੱਥੇ ਥੋੜ੍ਹੀ ਜਿਹੀ ਫੋਟੋਗ੍ਰਾਫੀ ਕਰੀਏ। ਬਹੁਤ ਸੋਹਣਾ ਵਿਊ ਆ ਰਿਹਾ ਇੱਥੇ, ਦੇਖੋ ਵਧੀਆ ਲੱਗ ਰਿਹਾ ਨਾ। ਨੇੜੇ ਚੱਲਦੇ ਹਾਂ।
ਸੋ ਦਰਿਆ ਦੇ ਨੇੜੇ 10 ਜਾਂ 15 ਮਿੰਟ ਬਿਤਾਉਣ ਤੋਂ ਬਾਅਦ ਹੁਣ ਮੈਂ ਆਪਣਾ ਇਹ ਸਫ਼ਰ ਦੀ ਸ਼ੁਰੂਆਤ ਫਿਰ ਕੀਤੀ ਆ ਅਤੇ ਜਦੋਂ ਮੈਂ ਉੱਥੇ ਦਰਿਆ ਦੇ ਨੇੜੇ ਘੁੰਮ ਰਿਹਾ ਸੀਗਾ ਤੇ ਉੱਥੇ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਨਾ ਬਾਰਿਸ਼ ਵੀ ਸ਼ੁਰੂ ਹੋ ਗਈ। ਸੋ ਬਾਰਿਸ਼ ਤੋਂ ਮੈਨੂੰ ਯਾਦ ਆਇਆ ਕਿ ਤੁਹਾਨੂੰ ਦੱਸ ਦੇਵਾਂ ਕਿ ਜੇਕਰ ਤੁਸੀਂ ਬਾਈਕ 'ਤੇ ਆਉਣਾ ਚਾਹੁੰਦੇ ਆ ਸ਼੍ਰੀਨਗਰ ਤੇ ਆਪਣੇ ਨਾਲ ਰੇਨਕੋਟ ਜ਼ਰੂਰ ਰੱਖਿਓ, ਕਿਉਂਕਿ ਬਾਰਿਸ਼ ਜਿਹੜੀ ਹੈਗੀ ਸ਼੍ਰੀਨਗਰ ਦੇ ਵਿੱਚ ਕਦੇ ਵੀ ਸਟਾਰਟ ਹੋ ਜਾਂਦੀ ਆ। ਸੋ ਦੇਖੋ ਜੀ, ਆਪਾਂ ਹੈ ਨਾ ਹੌਲੀ ਹੌਲੀ ਜਿੱਦਾਂ ਜਿੱਦਾਂ sonamarg ਦੇ ਨੇੜੇ ਪਹੁੰਚ ਰਹੇ ਹਾਂ ਤੇ ਤੁਸੀਂ ਦੇਖੋ ਬਰਫ਼ ਦੇ ਸਾਨੂੰ ਜਿਹੜੇ ਪਹਿਲੇ ਵਿਊ ਦੇਖਣ ਨੂੰ ਮਿਲ ਗਏ। ਤੇ ਜਿੱਦਾਂ ਜਿੱਦਾਂ ਆਪਾਂ ਅੱਗੇ ਜਾਈ ਜਾਵਾਂਗੇ, ਅੱਗੇ ਸਾਨੂੰ ਬਰਫ਼ ਜਿਹੜੀ ਹੈਗੀ ਹੋਰ ਵੀ ਜ਼ਿਆਦਾ ਮਿਲੂਗੀ। ਹੁਣ ਆਹ ਤੁਸੀਂ ਦੇਖੋ, ਇੱਥੇ ਨਾ ਟਰੈਫਿਕ ਥੋੜ੍ਹੀ ਜਿਹੀ ਜਾਮ ਹੋਈ ਹੈ। ਟਰੈਫਿਕ ਕਿਉਂ ਜਾਮ ਹੋਈ ਆ? ਅਸਲ ਵਿੱਚ ਟਰੈਫਿਕ ਜਾਮ ਨਹੀਂ ਹੈਗਾ, ਇੱਥੇ ਪਰਮਿਟ ਚੈੱਕ ਕਰਦੇ ਸੀਗੇ ਟਰੱਕਾਂ ਦੇ, ਅਤੇ ਟਰੱਕਾਂ ਦੇ ਪਰਮਿਟ ਚੈੱਕ ਹੋਣ ਦੇ ਕਾਰਨ ਉੱਥੇ ਟਰੱਕਾਂ ਨੂੰ ਰੋਕਿਆ ਹੋਇਆ ਸੀਗਾ। ਟਰੱਕਾਂ ਦੇ ਰੁਕਣ ਦੇ ਕਰਕੇ ਉੱਥੇ ਕਾਰਾਂ ਨੂੰ ਵੀ ਰੁਕਣਾ ਪੈ ਗਿਆ ਅਤੇ ਕਾਰਾਂ ਦੇ ਨੂੰ ਰੁਕਣਾ ਪੈ ਗਿਆ, ਪਰ ਬਾਈਕ ਵਾਲੇ ਜਿਹੜੇ ਹੈਗੇ ਆ ਉਹ ਲੰਘੀ ਜਾਂਦੇ ਸੀਗੇ। ਹੁਣ ਬਾਈਕ ਦਾ ਇਹ ਫਾਇਦਾ ਹੁੰਦਾ ਕਿ ਆਪਾਂ ਨੂੰ ਕਿਤੇ ਰੁਕਣਾ ਨਹੀਂ ਪੈਂਦਾ। ਸੋ ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ sonamarg. ਅਤੇ sonamarg ਤੋਂ ਅੱਗੇ ਕਾਰਗਿਲ ਨੂੰ ਜਾਣ ਦੇ ਲਈ ਦੋ ਰਸਤੇ ਆ। ਇੱਕ ਤਾਂ ਰਸਤਾ ਹੈਗਾ ਆ ਬਿਲਕੁਲ sonamarg ਸ਼ਹਿਰ ਦੇ ਵਿੱਚ ਦੀ ਹੋ ਕੇ ਜਾਂਦਾ ਆ, ਅਤੇ ਦੂਸਰਾ ਰਸਤਾ ਹੈਗਾ ਬਾਈਪਾਸ, ਜਿੱਥੋਂ ਦੀ ਮੈਂ ਹੁਣ ਜਾ ਰਿਹਾ। ਹੁਣ ਬਾਈਪਾਸ ਜਾਣ ਦਾ ਫਾਇਦਾ ਇਹ ਹੈਗਾ ਕਿ ਇੱਥੇ ਟਰੈਫਿਕ ਨਹੀਂ ਹੈਗਾ, ਬਿਲਕੁਲ ਘੱਟ ਟਰੈਫਿਕ ਹੈਗਾ। ਅਤੇ ਜੇਕਰ ਤੁਸੀਂ ਸ਼ਹਿਰ ਦੇ ਵਿੱਚ ਦੀ ਜਾਓਗੇ ਤਾਂ ਤੁਹਾਨੂੰ ਉੱਥੇ ਟਰੈਫਿਕ ਬਹੁਤ ਜ਼ਿਆਦਾ ਦੇਖਣ ਨੂੰ ਮਿਲੂਗਾ। ਹੁਣ ਮੈਂ ਜਿਹੜੇ ਰੋਡ ਤੋਂ ਜਾ ਰਿਹਾ ਹੈਗਾ, ਇਹ ਰੋਡ ਜਾਂਦਾ ਹੈਗਾ ਕਾਰਗਿਲ ਨੂੰ। ਅਤੇ ਜੇਕਰ ਤੁਸੀਂ ਵੀ ਲੇਹ ਜਾਣਾ ਆ ਤਾਂ ਤੁਸੀਂ ਇਸ ਬਾਈਪਾਸ ਵਾਲੇ ਰੋਡ ਤੋਂ ਹੀ ਜਾਇਓ, ਕਿਉਂਕਿ ਤੁਹਾਨੂੰ ਟਰੈਫਿਕ ਨਹੀਂ ਦੇਖਣ ਨੂੰ ਮਿਲੂਗਾ। ਹੁਣ ਤੁਸੀਂ ਦੇਖੋ ਸਾਹਮਣੇ, ਬਿਲਕੁਲ ਬਿਲਕੁਲ ਤੁਹਾਡੇ ਸਾਹਮਣੇ ਜਿਹੜਾ ਹੈਗਾ ਨਾ ਬਰਫ਼ ਦੇ ਪਹਾੜ ਤੁਹਾਨੂੰ ਨਜ਼ਰ ਆ ਰਹੇ ਆ। ਹੁਣ ਇੱਥੇ ਦੇਖੋ, ਇੱਥੇ ਫਿਰ ਇੱਕ ਵਾਰੀ ਟਰੈਫਿਕ ਜਾਮ ਹੋਇਆ ਅਤੇ ਟਰੈਫਿਕ ਸਿਰਫ ਸਿਰਫ ਟਰੱਕਾਂ ਦਾ ਹੀ ਜਾਮ ਹੋਇਆ ਆ, ਕਿਉਂਕਿ ਇੱਥੇ ਟਰੱਕਾਂ ਦੇ ਥਾਂ ਥਾਂ ਦੇ ਉੱਤੇ ਪਰਮਿਟ ਚੈੱਕ ਕਰਦੇ ਆ ਅੱਗੇ ਜਾਣ ਦੇ। ਸੋ ਇਸ ਕਰਕੇ ਬਾਈਕ ਵਾਲੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਕਿਤੇ ਵੀ ਜਾਣਾ ਹੋਵੇ ਤਾਂ। ਸੋ ਹੁਣ ਤੁਸੀਂ ਨਾ ਇੱਕ ਵਾਰੀ ਧਿਆਨ ਨਾਲ ਸਾਹਮਣੇ ਦੇਖੋ, ਸਾਹਮਣੇ ਤੁਹਾਨੂੰ ਬਰਫ਼ ਦਾ ਵੱਡਾ ਸਾਰਾ ਪਹਾੜ ਨਜ਼ਰ ਆ ਰਿਹਾ ਹੋਵੇਗਾ, ਉਹ ਹੈਗਾ ਆ ਜੋਜੀਲਾ ਪਾਸ। ਅਤੇ ਮੈਂ ਹੁਣ ਉਸ ਜੋਜੀਲਾ ਪਾਸ ਨੂੰ ਕ੍ਰੋਸ ਕਰਨਾ ਆ, ਪਰ ਉਸ ਦੀ ਵੀਡੀਓ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਦਿਖਾਊਂਗਾ, ਯਾਨੀ ਕਿ ਜਿਹੜਾ ਜੋਜੀਲਾ ਪਾਸ ਹੈਗਾ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਦਿਖਾਊਂਗਾ। ਉਹ ਇਸ ਲਈ ਕਿਉਂਕਿ ਜਿਹੜੀ ਇਹ ਵਾਲੀ ਵੀਡੀਓ ਹੈਗੀ ਨਾ ਜ਼ਿਆਦਾ ਲੰਬੀ ਨਾ ਹੋ ਜਾਵੇ, ਅਤੇ ਜੇ ਵੀਡੀਓ ਜ਼ਿਆਦਾ ਲੰਬੀ ਹੋ ਗਈ ਤਾਂ ਤੁਸੀਂ ਬੋਰ ਹੋ ਜਾਣਾ।
ਸੋ ਆਪਣੀ ਇਸ ਵੀਡੀਓ ਨੂੰ ਮੈਂ ਇੱਥੇ ਹੀ ਖਤਮ ਕਰਦਾ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵਾਲੀ ਵੀਡੀਓ, ਜਿਹਦੇ ਵਿੱਚ ਮੈਂ ਤੁਹਾਨੂੰ ਸ਼੍ਰੀਨਗਰ ਤੋਂ sonamarg ਤੱਕ ਦਾ ਆਪਣਾ ਸਫ਼ਰ ਦਿਖਾਇਆ, ਛੋਟੀਆਂ ਛੋਟੀਆਂ ਗੱਲਾਂ ਕੀਤੀਆਂ, ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਕਰਿਓ, ਪੇਜ ਨੂੰ ਫੋਲੋ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ।